ਪਹਿਲਾਂ ਆਪਾਂ ਦੇਖਿਆ ਕਿ ਸਕੂਲ ਇਹਨਾਂ ਨੂੰ ਕਹਿੰਦੇ ਵੀ ਸਕੂਲ ਤੁਸੀਂ ਗੋਦ ਲੈ ਲਓ, ਫਿਰ ਸੜਕਾਂ ਦੀ ਗੱਲ ਆਈ, ਤੇ ਹੁਣ ਤਾਂ ਕਹਿੰਦੇ ਵੀ ਜਿਹੜੇ ਨਸ਼ਾ ਪੀੜਤ ਨੇ ਉਹ ਵੀ ਇੱਕ ਇੱਕ ਪੁਲਿਸ ਵਾਲੇ ਨੂੰ ਤੇ ਇੱਕ ਇੱਕ ਗੋਦ ਦੇਣਾ ਭਾਈ, ਜਾਂ ਕਹਿ ਲਓ ਵੀ ਅਡਾਪਟ ਕਰਨਾ ਉਹਨਾਂ ਨੇ, ਉਹ ਸੰਭਾਲਣਾ।
ਅੱਛਾ ਜੀ।
ਮਸਲੇ ਤੇ ਹੋਰ ਬੜੇ ਗੰਭੀਰ ਨੇ, ਇਹ ਕੰਮ ਵੀ ਹੁਣ ਇਹਨਾਂ ਨੂੰ ਦੇਖ ਤੇ ਬਾਕੀ ਕੰਮ ਫਿਰ ਕਦੋਂ ਹੋਣਗੇ?
ਨਹੀਂ ਦੇਖੋ, ਮੈਂ ਤਾਂ ਕੀ ਕਹਿ ਸਕਦਾ ਇਹਦੇ ਤੇ, ਬੜੀ ਅਜੀਬ ਜਿਹੀ ਸਥਿਤੀ ਹੈ ਪੰਜਾਬ ਦੀ ਕਿ ਅੱਜ ਖਬਰ ਲੱਗਦੀ ਹੈ ਜੀ ਕਿ ਪੰਜਾਬ ਪੁਲਿਸ ਨੇ ਵੀ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਵਿੱਢਣਾ ਹੈ ਕਿ DGP ਤੋਂ ਹੇਠਲੇ ਰੈਂਕ ਤੱਕ, ਯਾਨੀ ਸਿਪਾਹੀ ਤੱਕ ਆ ਗਿਆ ਕਿ ਇੱਕ ਇੱਕ ਬੰਦਾ ਜਿਹੜਾ ਹੈ ਵਿਕਟਮ ਹੈ, ਉਸ ਨੂੰ ਗੋਦ ਲਵੋ।
ਹੂੰ ਹੂੰ ਜੀ। ਹੂੰ
ਚਲੋ ਠੀਕ ਆ, 80,000 ਨਫਰੀ ਆ ਲਗਭਗ, ਤਾਂ 80,000 ਗੋਦ ਲੈ ਲਿਆ ਜਾਏਗਾ ਤੇ ਜਿਹੜਾ ਬਾਕੀ ਬਚਿਆ ਉਹ ਇਹ ਤੇ ਚਲੋ ਇੱਕ ਇੱਕ ਲੈਣਗੇ, ਤੇ ਜਿਹੜੇ MLA ਉਹ 100-100 ਲੈਣ, MP 500-500 ਲੈ ਲੈਣ, ਮੰਤਰੀ 1000-1000 ਲੈ ਲੈਣ, ਗੋਦ ਲਓ ਸਾਰੇ, ਤੇ ਮੁੱਖ ਮੰਤਰੀ ਲਵੇ ਘੱਟੋ ਘੱਟ 50-51 ਹਜ਼ਾਰ।
ਹੂੰ ਹੂੰ ਜੀ। ਹੂੰ ਬਿਲਕੁਲ। ਨਾਲੇ ਜਿਹੜਾ ਤੁਸੀਂ ਕਹਿ ਰਹੇ ਹੋ ਨਸ਼ਾ ਮੁਕਤ, ਚਲੋ ਨਸ਼ਾ ਮੁਕਤ ਨਾ ਸਹੀ, ਕੁਝ ਫਰਕ ਤੇ ਪਵੇ।
ਨਹੀਂ ਬਿਲਕੁਲ, ਜੇ ਗੋਦ ਲੈਣ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ ਜੀ, ਤੇ ਫਿਰ ਤੁਸੀਂ ਮਤਲਬ ਕਿ ਭਾਈ ਸਾਰੇ ਹੀ ਕਰੋ ਨਾ ਰਲ ਮਿਲ ਕੇ।
ਹੂੰ ਜੀ। ਹੂੰ
ਚਲੋ ਜੇ ਕੋਈ ਤੁਹਾਡੇ ਤੋਂ ਨਾ ਸੰਭਲੇ, ਇੱਕ ਅੱਧ ਸਾਨੂੰ ਵੀ ਦੇ ਜਾਓ, ਮੈਨੂੰ ਵੀ ਦੇ ਜਾਓ, ਆਪਾਂ ਕੀ ਇਹ ਕਾਉਂਸਲਿੰਗ ਕਰ ਸਕਦੇ ਹਾਂ?
ਹਾਂ, ਜੇ ਇੰਨਾ ਇੰਨਾ ਵੱਡਾ ਕੰਮ ਹੋ ਸਕਦਾ ਤੇ ਫਿਰ ਚਲੋ ਅਸੀਂ ਵੀ ਕਰ ਸਕਦੇ।
ਚਲੋ ਮੈਂ ਵੀ ਇਸ ਮਿਸ਼ਨ ਦੇ ਨਾਲ ਜੁੜ ਜਾਂਦਾ ਜੀ, ਠੀਕ ਹੈ।
ਹੂੰ
ਕੋਈ ਇੱਕ ਅੱਧਾ ਬੱਚਾ ਜਿਹੜਾ ਇੱਥੇ ਮੇਰੇ ਲਾਗੇ, ਮੈਨੂੰ ਮੇਰੀ ਡਿਊਟੀ ਲਾ ਦਿਓ, ਮੈਂ ਘੰਟਾ ਉਹਦੇ ਘਰੇ ਜਾ ਕੇ ਉਹਦੇ ਨਾਲ ਗੱਲ ਕਰਿਆ ਕਰੂੰਗਾ ਹਫ਼ਤਾ, ਹੋਰ ਕੀ ਹੈ।
ਜੀ। ਹੂੰ
ਪਰ ਗੱਲ ਇਹ ਆ ਕਿ ਇੱਦਾਂ ਯਾਰ ਇਹ ਮੈਨੂੰ ਸਮਝ ਨਹੀਂ ਆਉਂਦੀ, ਸੜਕਾਂ ਗੋਦ ਲੈ ਲਓ, ਸਕੂਲ ਗੋਦ ਲੈ ਲਓ, ਨਸ਼ਾ ਪੀੜਤ ਗੋਦ ਲੈ ਲਓ, ਹੱਦ ਹੈ।
ਹੂੰ
ਕੱਲ੍ਹ ਨੂੰ ਕਿਤੇ ਇਹ ਨਾ ਕਹਿ ਦਿਓ ਕਿ ਉਦਯੋਗਪਤੀ ਸਾਡਾ ਇੱਕ MLA ਗੋਦ ਲੈ ਲਓ, ਇਹਦੇ ਹਲਕੇ 'ਚ ਕੰਮ ਕਰਾਈ ਚੱਲਿਆ ਕਰੋ ਯਾਰ।
ਹੂੰ ਸਹੀ ਗੱਲ ਹੈ। ਤੁਸੀਂ ਇਹ ਭਵਿੱਖਬਾਣੀ ਕਰਦੇ ਨੇ ਤੁਸੀਂ ਵੈਸੇ ਕੋਈ ਨਾ ਕੋਈ।
ਹੈਂ, ਥਾਣਾ ਹੀ ਗੋਦ ਲੈ ਲਓ ਸਾਡਾ, ਫਿਰ ਥਾਣਾ ਗੋਦ ਲੈ ਲਓ ਸਾਡਾ, ਜੇਲ੍ਹ ਗੋਦ ਲੈ ਲਓ, ਹੱਦ ਹੈ ਯਾਰ, ਠੀਕ ਹੈ ਨਾ।
ਹੂੰ ਜੀ। ਹੂੰ
ਅਸੀਂ ਤੇ ਅੱਗੇ ਅੱਗੇ ਬੜੇ ਫਸੇ ਹਾਂ ਵੀ ਸਾਡਾ ਤੇ ਮੁੱਖ ਮੰਤਰੀ ਗੋਦ ਲਈ ਬੈਠੇ ਨੇ ਦਿੱਲੀ ਵਾਲੇ।
ਬਿਲਕੁਲ।
ਸੋ ਇਸ ਕਰਕੇ ਭਾਈ ਮੈਨੂੰ ਸਮਝ ਨਹੀਂ ਆਉਂਦੀ। ਚਲੋ ਫਿਰ ਵੀ ਪ੍ਰੋਗਰਾਮ ਹੈ, ਆਪਾਂ ਕਿਸੇ ਵੀ ਤਰਜੀਹ ਦਾ, ਕਿਸੇ ਪਹਿਲ ਕਦਮੀ ਦਾ ਅੰਨਾ ਵਿਰੋਧ ਨਹੀਂ ਕਰਦੇ ਕਦੇ ਵੀ, ਪਰ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਤਾਰਕਿਕ ਤਰੀਕੇ ਨਾਲ ਉਹ ਜੇ ਆਪਾਂ ਉਹਨਾਂ ਨੂੰ ਵੇਖੀਏ ਤਾਂ ਇਹ ਤਾਂ ਬੜੀਆਂ ਅਜੀਬ ਜਿਹੀਆਂ ਲੱਗਦੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਹੁੰਦਾ।
ਹੂੰ ਆਪਾਂ ਦੂਜੇ ਪੱਖ ਦੀ ਗੱਲ ਹਮੇਸ਼ਾ ਹੀ ਕਰਦੇ ਹਾਂ ਨਾ ਵੀ ਨਫਰੀ ਘੱਟ ਹੈ ਜਿਸ ਤਰ੍ਹਾਂ।
ਹੁਣ ਤੁਸੀਂ ਇੱਕ ਕਾਂਸਟੇਬਲ ਹੈ, ਉਹ ਯਾਰ ਉਹ ਤਾਂ ਆਪਦੇ ਵਰਕਲੋਡ ਥੱਲੇ ਦੱਬਿਆ ਪਿਆ।
ਜੀ। ਹੂੰ
ਦੇਖੋ ਨਾ ਕਿੰਨੀ ਡਿਊਟੀ ਆ ਉਹਦੀ, ਉਹ 24 ਘੰਟੇ ਲਾਉਂਦਾ, ਉਹਦੇ ਵਿੱਚ ਫਿਰ ਅਗਾਂਹ ਰੈਸਟ ਮਿਲਦੀ ਹੈ ਉਹਨੂੰ। ਤੇ ਉਹ ਇਹ ਕੰਮ ਸੌਖੇ ਥੋੜ੍ਹੀ ਹੈ ਸਰ। ਜਿਹੜਾ ਵਿਕਟਮ ਹੁੰਦਾ ਉਹਦਾ ਇਲਾਜ ਚੱਲਣਾ ਹੈ।
ਹੂੰ ਜੀ ਜੀ।
ਦੇਖੋ ਮੇਰੀ ਗੱਲ ਨੂੰ ਨਾ ਅਦਰਵਾਈਜ਼ ਨਾ ਲਿਓ, ਵਿਕਟਮ ਜਿਹੜਾ ਹੈ ਨਾ ਉਹ ਇੱਕ ਵਾਰੀ ਇੱਕ ਦੂਜੇ ਜਨਮ ਚੋਂ ਗੁਜ਼ਰਦਾ ਹੈ ਸਰ।
ਹੂੰ
ਮੈਂਟਲੀ ਵੀ ਵੀਕ ਹੈ ਉਹ, ਫਿਜ਼ੀਕਲੀ ਵੀ ਟੁੱਟ ਰਿਹਾ ਹੈ।
ਹੂੰ।
ਸਰ, ਉਹਦੀ ਦੇਖ ਰੇਖ 24 ਘੰਟੇ ਚਾਹੀਦੀ ਹੈ।
ਚਾਹੀਦੀ ਹੈ।
ਤੇ 24 ਘੰਟੇ ਡਿਊਟੀ ਕਰਨ ਵਾਲਾ ਉਹਦੀ ਕੀ ਕੀ ਦੇਖ ਰੇਖ ਕਰੂਗਾ?
ਕੀ ਦੇਖ ਰੇਖ ਕਰੂਗਾ, ਬਿਲਕੁਲ ਜੀ।
ਮਤਲਬ ਕਿ ਸਾਡੇ ਲਈ ਕਾਉਂਸਲਰ ਚਾਹੀਦੇ ਆ, ਉਹਨਾਂ ਦਾ ਫਿਜ਼ੀਕਲੀ ਟਰੀਟਮੈਂਟ ਵਾਸਤੇ ਸੈਂਟਰ ਚਾਹੀਦੇ ਆ, ਠੀਕ ਹੈ ਨਾ? ਚੰਗੇ ਕਾਉਂਸਲਰ ਹੋਣ, ਕਾਉਂਸਲਿੰਗ ਕਰਨ, ਮੈਂਟਲੀ ਮਜ਼ਬੂਤ ਕਰਨ।
ਜੀ।
ਹਾਂਜੀ, ਇਹ ਆ ਕਿ ਚਲੋ ਜੇ ਇਦਾਂ ਦੇ ਤੁਸੀਂ ਉਪਰਾਲੇ ਕਰੋਗੇ ਤਾਂ ਵਲੰਟੀਅਰ ਮਿਲ ਜਾਂਦੇ ਹੁੰਦੇ ਆ, ਠੀਕ ਹੈ ਨਾ?
ਹੂੰ। ਹਾਂ, ਬਿਲਕੁਲ।
ਸਾਡੇ ਵਰਗਾ ਵੀ ਕਿਤੇ ਬੁਲਾਓਗੇ, ਕੋਈ ਗੱਲ ਨਹੀਂ ਹੈ ਯਾਰ, ਇਹ ਜਿਵੇਂ ਮਰਜ਼ੀ ਸੋਚਦੇ ਆ ਸਾਡੇ ਬਾਰੇ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ?
ਹੂੰ ਜੀ।
ਇਹ ਇਹਨਾਂ ਦੀ ਸੋਚ ਆ। ਆਪਾਂ ਕਹਿੰਦੇ ਕਿ ਯਾਰ ਮੇਰੇ ਵਰਗੇ ਨੂੰ ਬੁਲਾ ਲਓ, ਮੈਂ ਕਿਹੜਾ ਜਵਾਬ ਦੇਊਂਗਾ? ਕਿਤੇ ਨੇੜੇ ਤੇੜੇ ਕਹੋਗੇ ਕਿ ਹਾਂ ਯਾਰ, ਹਫ਼ਤੇ 'ਚ ਇੱਕ ਦਿਨ ਜਾ ਤੂੰ, ਤਾਂ ਅਸੀਂ ਵੀ ਜਾ ਕੇ ਉੱਥੇ ਕੀ ਹੈ, ਹੌਸਲਾ ਹੀ ਦੇਣਾ ਹੁੰਦਾ।
ਜੀ ਜੀ ਜੀ। ਹਾਂ, ਉਹ ਤਾਂ ਇੱਕ ਤਰੀਕਾ ਵੱਖਰਾ ਹੋ ਗਿਆ ਨਾ ਕੰਮ ਕਰਨ ਦਾ, ਪਰ ਇਹ ਇੱਕ ਵੱਖਰਾ।
ਤਾਂ ਕਹਿਣ ਦਾ ਮਤਲਬ ਹਾਂਜੀ ਕਿ ਇਸ ਤਰ੍ਹਾਂ ਇੱਕ ਮਤਲਬ ਕਿ ਸੁਸਾਇਟੀ ਦੇ ਵਿੱਚ ਨਾ ਤੁਸੀਂ ਪਹਿਲਾਂ ਕਿਸੇ ਚੀਜ਼ ਤੇ ਨਾ ਥੋੜੀ ਡਿਸਕਸ਼ਨ ਖੁੱਲ੍ਹ ਕੇ ਕਰ ਲਓ, ਹਨਾ?
ਹੂੰ। ਹੂੰ। ਬਜਾਏ ਕਿ ਤੁਸੀਂ ਇੱਕ ਡਿਸੀਜਨ ਹੀ, ਇੱਕ ਫੈਸਲਾ ਹੀ ਕਰ ਦਿਓ।
ਹਾਂ, ਇੱਕਦਮ ਡਿਸੀਜਨ ਲੈ ਲੈਂਦੇ ਹੋ, ਉਹ ਫਿਰ ਗੱਲ ਉਹ ਮਤਲਬ ਕਿ ਜਿਵੇਂ ਬਲਡੋਜ਼ਰ ਵਾਲੀ ਕਾਰਵਾਈ ਸੀ, ਯਕਦਮ ਉਹ ਹੋਈ, ਉਸ ਤੋਂ ਬਾਅਦ ਫੇਰ ਕਿਹਾ ਗਿਆ ਕਿ 31 ਮਈ ਤੱਕ ਦੇਖੋ ਜੀ ਫੜੋ ਫੜਾਈ ਹੋ ਗਈ, ਉਸ ਤੋਂ ਬਾਅਦ ਹੁਣ ਆਹ ਆ ਗਿਆ ਜੀ, ਉਸ ਤੋਂ ਬਾਅਦ ਕੋਈ ਹੋਰ ਆ ਜਾਏਗਾ।
ਹੂੰ। ਹੂੰ। ਜੀ।
ਤਾਂ ਮਤਲਬ ਕਿ ਪਿਛਲੀ ਚੀਜ਼ ਪਿਛਾਂ ਹੀ ਛੁੱਟ ਜਾਂਦੀ, ਅਗਲੀ ਚੀਜ਼ ਅਗਲਾ ਗੋਲ ਰੱਖ ਲਿਆ ਜਾਂਦਾ ਜੀ।
ਹੂੰ। ਜੀ ਮਿੰਟੂ ਜੀ, ਬਿਲਕੁਲ। ਖੈਰ, ਇਸੇ ਤਰ੍ਹਾਂ ਦੇ ਹਾਲ ਨੇ, ਇਸੇ ਤਰ੍ਹਾਂ ਦੇ ਹਾਲਾਤ ਨੇ।